ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਵੀਰੇ ਜਾਦੂ ਮੰਤਰ ਵਾਲੀ ਦਵਾਈ ਪਾ ਕਰ ਰਹੇ ਆ ਝੋਨੇ ਦੇ ਉੱਤੇ, ਪੰਜ ਕਿੱਲਿਆਂ ਦੇ ਉੱਤੇ ਟਰਾਇਲ ਲਾ ਰਹੇ ਆ। ਮੈਂ ਪਹਿਲਾਂ ਕਦੇ ਨਹੀਂ ਕੀਤੀ, ਪਰ ਐਤਕੀ ਪਹਿਲੀ ਵਾਰੀ ਕਰਨ ਲੱਗੇ ਆ। ਫਿਰ ਦੱਸਾਂਗੇ ਤੁਹਾਨੂੰ ਕੀ ਰਿਜ਼ਲਟ ਆਊਗਾ, ਕੀ ਨਹੀਂ ਆਊਗਾ। ਢੋਲ ਪਾ ਲਿਆ, ਇਹ ਸਾਢੇ ਤਿੰਨ ਹੋ ਗਏ ਦੁਪਹਿਰ ਦੇ, ਤੇ ਮੈਂ ਕਰ ਤਿਆਰੀ ਵਿਆਰੀ ਕਰਦਿਆਂ ਨੂੰ ਚਾਰ ਸਾਢੇ ਚਾਰ ਵੱਜ ਜਾਣਗੇ। ਤੇ ਆ ਰਾਤ ਭਿਉਂਤੇ ਸੀ ਜਗਾੜ ਟੋਪੀਆਂ 'ਚ। ਆ ਲਓ ਜੀ, ਆਹ ਤਾਂ ਹੈਗਾ ਲੋਹਾ ਉੱਨੀ ਪਰਸੈਂਟ ਵਾਲਾ। ਲੈ ਬਈ, ਨਿਰਾ ਲੋਹਾ। ਲੋਹਾ ਕਦੇ ਵੀ ਆਪਾਂ ਮਿੱਟੀ ਦੇ ਵਿੱਚ ਨਹੀਂ ਸੁੱਟਣਾ। ਮਿੱਟੀ ਦੇ ਵਿੱਚ ਸੁੱਟ ਕੇ ਤਾਂ ਆਪਾਂ ਪੂਰਤੀ ਕਰ ਹੀ ਨਹੀਂ ਸਕਦੇ ਲੋਹੇ ਦੀ। ਲੋਹੇ ਨੂੰ ਸਪਰੇਅ ਨਾਲ ਹੀ ਦੇਣਾ ਪਊਗਾ। ਤੇ ਉਦੋਂ ਬਾਅਦ ਆ ਗਿਆ ਆਪਣੇ ਕੋਲੇ ਕਲੀ, ਕਲੀ ਦਾ ਪਾਣੀ। ਇਹ ਬਸ ਉੱਤੋਂ ਉੱਤੋਂ ਆ ਜਿਹੜਾ ਨਿਚਾੜ ਕੇ ਤੇ ਇਹ ਪਾ ਦੇਣਾ। ਉਸ ਤੋਂ ਬਾਅਦ ਆਹ ਕੀ ਆ ਗਈ ਆਪਣੇ ਕੋਲੇ ਜਿੰਕ ਤੇਤੀ ਪਰਸੈਂਟ। ਲੈ ਬਈ, ਇਹ ਸਾਰੇ ਜਲ ਜੀਰੇ ਆ ਜਿਹੜੇ ਇਹ ਝੋਨੇ ਦੇ ਉੱਤੇ ਹੋਣਗੇ। ਤੇ ਇੱਕ ਪੰਜ ਕਿਲੋ ਮੈਗਨੀਸ਼ੀਅਮ ਸਲਫੇਟ ਉਹ ਮੌਕੇ ਤੇ ਘੋਲ ਲਾਂਗੇ, ਉਹ ਘੋਲੀ ਜਾਣਾ, ਉਹ ਮੈਂ ਅੱਡ ਕੱਢਿਆ ਹੋਇਆ। ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉੱਤੇ ਮੈਂ ਡੋਜ਼ ਵੀ ਲਿਖ ਦੂੰਗਾ। ਇਹ ਛੇ ਕਿੱਲਿਆਂ ਦੇ ਉੱਤੇ ਕਰਾਂਗੇ ਵੀਰੇ। ਇੱਕ ਸੌ ਵੀਹ ਲੀਟਰ ਲੱਗ ਜੇ ਪਾਣੀ, ਇੱਕ ਸੌ ਪੱਚੀ ਲੀਟਰ ਲੱਗ ਜੇ, ਇੱਕ ਸੌ ਤੀਹ ਲੀਟਰ ਲੱਗ ਜੇ। ਤੇ ਫਿਰ ਤੁਹਾਨੂੰ ਦੱਸਾਂਗੇ ਕੀ ਰਿਜ਼ਲਟ ਆਉਂਦਾ, ਕੀ ਨਹੀਂ ਆਉਂਦਾ। ਆਹ ਪਿਆ ਮੈਗਨੀਸ਼ੀਅਮ ਸਲਫੇਟ, ਇਹ ਵੀ ਪੰਜ ਕਿਲੋ ਆ। ਕੁੱਲ ਮਿਲਾ ਕੇ ਯਾਰ ਅੱਠ ਨੌ ਸੌ ਗ੍ਰਾਮ ਮੈਗਨੀਸ਼ੀਅਮ ਕਿੱਲੇ ਦਾ ਤੇ ਅੱਠ ਨੌ ਸੌ ਗ੍ਰਾਮ ਹੀ ਲੋਹਾ ਕਿੱਲੇ ਦਾ, ਛੇ ਤੋਂ ਲੈ ਕੇ ਸੱਤ ਸੌ ਗ੍ਰਾਮ ਤੇਤੀ ਪਰਸੈਂਟ ਵਾਲੀ ਜਿੰਕ, ਜੇ ਇੱਕੀ ਆਉਣੀ ਪਾਉਣੀ ਹੈ ਤਾਂ ਕਿਲੋ, ਤੇ ਕਿਲੋ ਹੀ ਕਲੀ। ਇਹਦੀ ਸਪਰੇਅ ਅੱਜ ਕਰਾਂਗੇ ਤੇ ਤੁਹਾਨੂੰ ਦੱਸਾਂਗੇ ਵੀ ਕੀ ਬਣਦਾ, ਕੀ ਨਹੀਂ ਰਿਜ਼ਲਟ ਬਣਦਾ। ਤੇ ਆਹ ਵੇਲ ਸੀ ਬਈ, ਇਹ ਤੋਂ ਮੈਨੂੰ ਲੱਗਦਾ ਹਜ਼ਾਰਾਂ ਦੇ ਹਿਸਾਬ ਨਾਲ ਕੱਦੂ ਲੱਥ ਗਏ ਹੋਣੇ। ਅੱਜ ਫੇਰ ਲੈ ਗਿਆ ਕੱਦੂ ਖਾ ਖਾ ਕੇ ਮੈਂ ਨਾ ਉਹ ਹੋ ਗਿਆ ਆਪਣਾ ਤਾਂ। ਤੇ ਆਹ ਝੋਨੇ ਦੇ ਉੱਤੇ ਬਈ ਅੱਜ ਸਪਰੇਅ ਕਰ ਰਹੇ ਆ। ਕੰਡੀਸ਼ਨ ਕੀ ਆ ਵੀ ਪਾਣੀ ਖੜਾ ਹੋਣਾ ਚਾਹੀਦਾ ਪਤਲਾ ਪਤਲਾ, ਠੀਕ ਹੈ, ਦੁਬਾਰਾ ਫੁਹਾਰਾ ਨਾ ਵੱਜੇ ਇਹ ਚੀਜ਼ ਦਾ। ਚੰਗੀ ਤਰ੍ਹਾਂ ਨਵਾ ਦਿਓ ਬੂਟਿਆਂ ਨੂੰ ਤੇ ਜਿੱਥੇ ਕੋਈ ਵੀ ਮਾੜੀ ਮੋਟੀ ਕਮੀ ਸ਼ਮੀ ਹੈ ਉਹ ਪੂਰੀ ਹੋ ਜੂਗੀ। ਲੈ ਮਿੱਤਰੋ, ਛੇ ਕਿੱਲਿਆਂ ਦਾ ਢੋਲ ਲਾ ਕੇ ਤੇ ਨਿਬੇੜਤਾ ਕੰਮ ਇੱਕ ਵਾਰੀ। ਤੇ ਕਮੈਂਟ ਜ਼ਰੂਰ ਕਰਿਓ ਵੀ ਪਹਿਲੀ ਸਪਰੇਅ ਆ ਜਿਹੜੀ ਉਹ ਜ਼ਹਿਰ ਵਾਲੀ ਕਰਨੀ ਆ ਜਾਂ ਤੱਤਾਂ ਵਾਲੀ ਕਰਨੀ ਆ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜਾਂ YouTube ਤੇ ਦੇਖ ਰਹੇ ਹੋ, ਜਾਂ Facebook ਤੇ ਦੇਖ ਰਹੇ ਹੋ, ਫੋਲੋ ਕਰ ਲਿਓ। Thank you so much.